Don't care ਦੁਨੀਆ ਇਹ ਕੀ ਬੋਲਦੀ, ਮੈਂ ਤਾਂ ਦੇਣਾ ਏ ਜਵਾਬ ਮੇਰੀ ਮਾਂ ਨੂੰ। ਮੈਂ ਕਰਦਾ ਭਲਾਈ ਫਿਰਦਾ, ਕੀ ਫਿਰਦੇ ਨੇ ਤਾਂ ਨੂੰ।
ਭਲਾਈ ਫਿਰਦਾ, ਲਵ you ਬਾਈ, ਦਿੱਲਜੀਤ ਦੋਸਾਂਝ ਪੰਜਾਬੀ ਆ ਗਏ ਓਏ।
ਨੈਣਾਂ ਨੂੰ ਲੋੜ ਤੇਰੀ ਦੀਦ ਦੀ, ਦੂਰ ਵੀ ਰਹਿਣਾ ਨਹੀਂ ਆਉਂਦਾ। ਦਿਲ ਨੂੰ ਤੇਰੇ ਨਾਲ ਕਿੰਨਾ ਪਿਆਰ ਏ, ਸਾਨੂੰ ਤੇ ਕਹਿਣਾ ਵੀ ਨਹੀਂ ਆਉਂਦਾ।
ਕੰਮ ਕੱਢੀ ਜਾਂਦੇ ਆ ਕਿ ਸਾਡੇ ਕੋਲੋਂ ਨਹੀਂ, ਮੈਂ ਬੜਾ ਕੁਝ ਸਿੱਖਿਆ ਆ ਦਾਦੇ ਕੋਲੋਂ ਨਹੀਂ। ਖਾ ਕੇ ਮੈਂ ਨਾਗਣੀ ਸਰੂਰ ਚ ਫਿਰਾਂ, ਪਹੁੰਚ ਜਾਂਦੀ ਮੇਰੇ ਵੱਲ ਬਾਗੇ ਕੋਲੋਂ ਨਹੀਂ। ਦੀਪ ਚੁੱਪ ਤੇਰਾ ਕਰੀ ਬੈਠਾ ਵਾ, ਉਂਝ ਬੜਾ ਕੁਝ ਅਸੀਂ ਜਾਣਦੇ।
ਉਸਤਾਦ ਜੀ, ਉਸਤਾਦ ਜੀ।
ਯਾਰ, ਤੇਰੇ ਪ੍ਰੋਗਰਾਮ 'ਚ ਦੇਖਣ ਲਈ ਆਏ ਸੀਗੇ ਤੇਰੇ ਗੁਆਂਢੀ, ਪਰ ਸਾਨੂੰ ਟਿਕਟਾਂ ਨਹੀਂ ਮਿਲੀਆਂ।
ਦਿਲਜੀਤ ਸਾਹਿਬ, ਸਾਡਾ ਵੀ ਸੋਚੋ ਕੁਝ।
ਨਵੇਂ ਸਾਲ ਦੀ ਆਮਦ ਤੇ ਲੁਧਿਆਣਾ ਦੇ ਵਿੱਚ ਦਿੱਲਜੀਤ ਦੋਸਾਂਝ ਨਾਈਟ ਦਾ ਅੱਜ ਆਯੋਜਨ ਹੋ ਰਿਹਾ ਵਾ। ਇਸ ਦੌਰਾਨ ਪੂਰੇ ਪੰਜਾਬ ਤੋਂ ਅੱਜ ਪੰਜਾਬੀ ਇੱਥੇ ਪਹੁੰਚ ਰਹੇ ਨੇ। ਸਾਡੇ ਨਾਲ ਕੁਝ ਨੌਜਵਾਨ ਵੀ ਦੇਖ ਸਕਦੇ ਹੋ। ਕਿੱਥੋਂ ਆ ਰਹੇ ਹੋ ਬ੍ਰਦਰ?
ਅਸੀਂ ਨੀਅਰ ਬਾਈ ਹਾਂ ਜੀ ਅਸੀਂ।
ਅੱਛਾ, ਨਜ਼ਦੀਕ ਦੇ ਇਲਾਕੇ ਚੋਂ। ਕੀ ਸ਼ੁਭ ਨਾਮ ਹੈ ਤੁਹਾਡਾ?
ਪਰਮਜੀਤ ਸਿੰਘ ਜੀ।
ਅੱਛਾ, ਤੁਸੀਂ ਵੀ ਇੰਜੋਏ ਕਰਨ ਲਈ ਪਹੁੰਚੇ ਹੋ?
ਜੀ ਸਰ।
ਕਿੱਦਾਂ ਇੰਜੋਏ ਕਰੋਗੇ ਔਰ ਕਿਸ ਤਰੀਕੇ ਨਾਲ ਆਪਣੀ ਜਿਹੜੀ ਖੁਸ਼ੀ ਹੈ ਬਿਆਨ ਕਰੋਗੇ?
ਇੰਜੋਏ ਕੀ, ਉਸਤਾਦ ਜੀ ਨੂੰ ਦੇਖਣਾ ਹੈ, ਉਸਤਾਦ ਮੰਨਦਾ ਜੀ ਮੈਂ, ਮੈਂ ਵੀ ਸਿੰਗਿੰਗ ਕਰਦਾ।
ਅੱਛਾ, ਤੁਸੀਂ ਖੁਦ ਸਿੰਗਰ ਹੋ ਇੱਕ?
ਹਾਂਜੀ, ਹਾਂਜੀ।
ਕਿਹੜੇ ਕੰਮ ਕੀਤੇ ਨੇ, ਪ੍ਰੋਜੈਕਟ ਹੁਣ ਤੱਕ ਕੋਈ ਕੀਤਾ ਵਧੀਆ?
ਹਾਂਜੀ, ਮੇਰਾ ਇੱਕ Song ਆਇਆ ਹੋਇਆ, ਬਾਕੀ ਮੈਂ ਲਿਖਦਾ ਜੀ ਮੈਂ।
ਚਲੋ ਫਿਰ ਸਟਾਰਟ ਹੋ ਜਾਓ, ਸਿੰਗਿੰਗ ਕਰਕੇ ਦਿਖਾਓ ਕੀ ਕਲਾ ਵਾ ਤੁਹਾਡੇ ਕੋਲੇ। ਦਿੱਲਜੀਤ ਦੋਸਾਂਝ ਨੂੰ ਤੁਸੀਂ ਗੁਰੂ ਕਿਹਾ ਵਾ।
ਚਲੋ ਜੀ, ਨਿੱਕਾ ਜਿਹਾ ਸੁਣਾ ਦਿੰਦੇ ਆ ਤੁਹਾਡਾ।
ਹਾਂਜੀ।
ਨੈਣਾਂ ਨੂੰ ਲੋੜ ਤੇਰੀ ਦੀਦ ਦੀ, ਦੂਰ ਵੀ ਰਹਿਣਾ ਨਹੀਂ ਆਉਂਦਾ। ਦਿਲ ਨੂੰ ਤੇਰੇ ਨਾਲ ਕਿੰਨਾ ਪਿਆਰ ਏ, ਸਾਨੂੰ ਤੇ ਕਹਿਣਾ ਵੀ ਨਹੀਂ ਆਉਂਦਾ। ਬਾਕੀ ਜੀ ਗਲਾ ਗੁਲਾ ਖਰਾਬ ਆ, ਬਾਕੀ ਬਾਅਦ 'ਚ ਦੇਖਾਂਗੇ, ਇੰਨਾ ਕੁ ਗਾ ਲਿਆ। ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਅੱਛਾ, ਹੁਣ ਫਿਰ ਨਵੇਂ ਸਾਲ ਦੀ ਆਮਦ ਤੇ ਕਿਵੇਂ ਹੈਪੀ ਨਿਊ ਇਅਰ ਕਿੱਦਾਂ ਕਹੋਗੇ ਪੂਰੇ ਪੰਜਾਬ ਨੂੰ, ਪੂਰੇ ਪੰਜਾਬੀਆਂ ਨੂੰ ਜਿਹੜੇ ਕਿ ਪੂਰੀ ਦੁਨੀਆ 'ਚ ਬੈਠੇ ਨੇ?
ਹੈਪੀ ਨਿਊ ਇਅਰ ਕਹਾਂਗੇ ਜੀ, ਸਭ ਨਵਾਂ ਸਾਲ ਦਾ ਖੁਸ਼ੀਆਂ ਭਰਿਆ ਤੁਹਾਡਾ ਆਵੇ।
ਪੰਜਾਬੀ ਅੰਦਾਜ਼ 'ਚ ਹੋ ਜਾਵੇ ਨਾ ਫਿਰ।
ਓ ਪੰਜਾਬੀ ਆ ਗਏ ਓਏ।
Love you Diljit Dosanjh.
ਉਸਤਾਦ ਜੀ, ਉਸਤਾਦ ਜੀ, ਉਸਤਾਦ ਮੰਨਦੇ ਜੀ ਬਸ।
ਸੋ ਪੰਜਾਬੀ ਆ ਗਏ ਹੋ। ਇਹ ਜਿਹੜਾ ਡਾਇਲੋਗ ਹੈ, ਦੁਨੀਆ ਦੇ ਵਿੱਚ ਅੱਜ ਮਸ਼ਹੂਰ ਹੋ ਚੁੱਕਿਆ ਵਾ। ਹਾਲਾਂਕਿ ਇੱਥੇ ਲੁਧਿਆਣੇ ਦੇ ਵਿੱਚ ਵੀ ਨੌਜਵਾਨ ਨੇ ਕਿਸ ਤਰ੍ਹਾਂ ਖੁਸ਼ੀ ਬਿਆਨ ਕਰਦੇ ਨਜ਼ਰ ਆ ਰਹੇ ਨੇ, ਤਸਵੀਰਾਂ ਦੇ ਵਿੱਚ ਤੁਸੀਂ ਆਪ ਦੇਖ ਸਕਦੇ ਹੋ। ਦਿੱਲਜੀਤ ਦੋਸਾਂਝ ਨੂੰ ਕੀ ਕਹਿਣਾ ਚਾਹੋਗੇ?
ਇਹੀ ਕਹਿਣਾ ਚਾਹਾਂਗੇ ਜੀ, ਸਾਡਾ ਸਾਥ ਦੇਣ।
ਅੱਛਾ, ਤੁਹਾਡੇ ਇਨ ਟੱਚ ਹੈਗੇ ਨੇ?
ਹਾਂਜੀ, ਹੈਗੇ ਜੀ ਇਨ ਟੱਚ।
ਗੱਲਬਾਤ ਹੁੰਦੀ ਰਹਿੰਦੀ ਹੈ?
ਕਈ ਵਾਰ ਹੋਈ ਹੈ ਜੀ।
ਤੇ ਹੁਣ ਇਹ ਪ੍ਰੋਗਰਾਮ ਦੇ ਬਾਬਤ ਕੋਈ ਗੱਲ ਹੋਈ?
ਉਸ ਤੋਂ ਬਾਅਦ ਨਹੀਂ ਹੋਈ ਜੀ।
ਅੱਛਾ, ਤੁਸੀਂ ਵੈਸੇ ਰਹਿਣ ਵਾਲੇ ਕਿੱਥੇ ਤੋਂ ਹੋ?
ਅਸੀਂ ਲੁਧਿਆਣੇ ਤੋਂ ਖਾਸ ਜੀ।
ਕਿਹੜੇ ਇਲਾਕੇ ਦੇ?
ਦੁੱਗਰੀ ਜੀ, ਫੇਸ 2 ਕੋਲੇ।
ਅੱਛਾ, ਦੁੱਗਰੀ ਫੇਸ 2। ਕਦੇ ਦਿੱਲਜੀਤ ਨੂੰ ਮਿਲੇ ਵੀ ਹੋ?
ਹਾਂਜੀ, ਮਿਲੇ ਜੀ ਇੱਕ ਦੋ ਵਾਰੀ।
ਕਿੱਥੇ ਮਿਲੇ ਹੋ?
ਫੇਸ 2 ਮਿਲੇ ਆ ਜੀ।
ਅੱਛਾ, ਇੱਥੇ ਦੁੱਗਰੀ ਦੇ ਵਿੱਚ ਹੀ ਮਿਲੇ ਆ।
ਦੁੱਗਰੀ ਫੇਸ 2 ਦੇ ਵਿੱਚ ਉਹਨਾਂ ਦਾ ਮਤਲਬ ਪਹਿਲਾਂ ਹੋਮ ਟਾਊਨ ਹੁੰਦਾ ਸੀ, ਯਾਨੀ ਪਹਿਲਾਂ ਸ਼ੁਰੂ ਤੋਂ ਹੀ ਇੱਥੇ ਹੀ ਰਹਿੰਦੇ ਸੀ ਯਾਨੀ।
ਅੱਛਾ, ਦੁੱਗਰੀ ਜਿੱਥੇ ਉਹ ਪਹਿਲਾਂ ਰਹਿੰਦੇ ਸੀਗੇ, ਤੁਸੀਂ ਉੱਥੇ ਨੀਅਰ ਬਾਈ ਲੋਕੇਸ਼ਨ 'ਚ ਰਹਿਣ ਵਾਲੇ ਹੋ?
ਰਹਿਣ ਵਾਲੇ ਆ ਜੀ, ਬਿਲਕੁਲ।
ਅੱਛਾ, ਤੇ ਤੁਸੀਂ ਉਹਨੂੰ ਉੱਥੇ ਦੇਖਿਆ ਵੀ ਹੋਊਗਾ ਜਦੋਂ ਡਿਊਰਿੰਗ ਸਟਰਗਲ?
ਅਸੀਂ ਦੇਖਿਆ ਸੀ 2004 ਦੇ ਵਿੱਚ, ਮਤਲਬ ਆਪਣੇ ਇੱਥੇ ਉਹਨਾਂ ਦਾ ਹੁੰਦਾ ਸੀ ਯਾਨੀ ਦੂਰੋਂ ਸ਼ੁਰੂ, ਮਤਲਬ ਸ਼ੁਰੂ ਤੋਂ ਆਪਾਂ ਨੇੜੇ ਤੋਂ ਦੇਖਿਆ ਜਾਣੀ।
ਆਏ ਸੀ ਜੱਟ ਐਂਡ ਜੂਲੀਅਟ ਦੀ ਫਿਲਮ ਦੀ ਉਹ ਪ੍ਰਮੋਸ਼ਨ ਕਰਨ, ਉਦੋਂ ਵੀ ਮਿਲੇ ਸੀ ਜੀ ਅਸੀਂ।
ਹਾਂ, ਉਹਨਾਂ ਦਾ ਇੱਕ ਉਸ ਵੇਲੇ ਵੀਡੀਓ ਵੀ ਵਾਇਰਲ ਹੋਇਆ।
ਜੀ ਜੀ, ਉੱਥੇ ਹੀ ਮਿਲੇ ਆ ਜੀ, ਉੱਥੇ ਹੀ ਮਿਲੇ।
ਘੰਟਾ ਘਰ ਦੇ ਅੱਗੇ ਉਹਨਾਂ ਨੇ ਇੱਕ ਸ਼ੂਟ ਕੀਤਾ ਸੀ।
ਹਾਂਜੀ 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 ਹਾਂਜੀ, ਸਪੈਸ਼ਲ ਵੀ ਮਿਲੇ ਜਾ ਕੇ ਜੀ। ਹਾਂਜੀ ਹਾਂਜੀ।
ਅੱਛਾ, ਤੁਹਾਡੇ ਪਾਸ ਪੂਸ ਹੈਗੇ ਤੁਹਾਡੇ ਕੋਲੇ?
ਪਾਸ ਜੀ ਅਸੀਂ ਬਾਹਰੋਂ ਇੰਜੋਏ ਕਰਨ ਆਏ, ਪਾਸ ਪੂਸ ਕਿੱਥੋਂ ਲਵਾਂਗੇ? ਟਿਕਟਾਂ ਅਸੀਂ ਬੁੱਕ ਕਰਨ ਗਏ ਆ, ਉੱਥੇ ਸੋਲਡ ਆਊਟ ਹੋ ਗਿਆ ਪੂਰਾ ਜੀ, ਟਿਕਟਾਂ ਮਿਲ ਨਹੀਂ ਰਹੀ ਸੀ।
ਓਕੇ, ਕੀ ਦਿੱਲਜੀਤ ਦੋਸਾਂਝ ਨੂੰ ਕੀ ਕਹਿਣਾ ਚਾਹੋਗੇ ਵੀ ਯਾਰ ਤੇਰੇ ਪ੍ਰੋਗਰਾਮ 'ਚ ਦੇਖਣ ਲਈ ਆਏ ਸੀਗੇ ਤੇਰੇ ਗੁਆਂਢੀ, ਪਰ ਸਾਨੂੰ ਟਿਕਟਾਂ ਨਹੀਂ ਮਿਲੀਆਂ?
ਸਾਨੂੰ ਕੋਈ ਦੁੱਖ ਨਹੀਂ, ਟਿਕਟਾਂ ਨਹੀਂ ਮਿਲੇ ਤਾਂ ਵੀ ਅਸੀਂ ਇੰਜੋਏ ਕਰਾਂਗੇ ਫੁੱਲ ਜੀ।
ਵੀਰੇ, ਆਵਾਜ਼ ਸੁਣ ਕੇ ਚੱਲ ਜਾਂਗੇ, ਸਾਡੇ ਦਿਲ ਨੂੰ ਸਕੂਨ ਮਿਲ ਜਾਣਾ। ਹਾਂ, ਦਿਖਣਾ ਤਾਂ ਹੈ ਨਹੀਂ ਵੀਰਾ ਇੰਨੀ ਦੂਰੋਂ। ਇੱਕ ਮੈਂ ਗੀਤ ਲਿਖਿਆ ਆਪਣੇ ਉੱਤੇ, ਮੈਂ ਤੁਹਾਨੂੰ ਸੁਣਾਉਣਾ, ਆਪ ਲਿਖਿਆ ਹੋਇਆ ਆਪਣਾ, ਤੇ ਸੁਣਾਉਂਦੇ ਆ, ਸੁਣੋ। ਕੰਮ ਕੱਢੀ ਜਾਂਦੇ ਆ ਕਿ ਸਾਡੇ ਕੋਲੋਂ ਨਹੀਂ, ਮੈਂ ਬੜਾ ਕੁਝ ਸਿੱਖਿਆ ਆ ਦਾਦੇ ਕੋਲੋਂ ਨਹੀਂ। ਖਾ ਕੇ ਮੈਂ ਨਾਗਣੀ ਸਰੂਰ ਚ ਫਿਰਾਂ, ਪਹੁੰਚ ਜਾਂਦੀ ਮੇਰੇ ਵੱਲ ਬਾਗੇ ਕੋਲੋਂ ਨਹੀਂ। ਦੀਪ ਚੁੱਪ ਤੇਰਾ ਕਰੀ ਬੈਠਾ ਵਾ, ਉਂਝ ਬੜਾ ਕੁਝ ਅਸੀਂ ਜਾਣਦੇ, ਜਿਹੜੇ ਲੇਟ ਕਾਮਯਾਬ ਹੋਣ ਨੀ, ਉਹ ਲੇਟ ਤੱਕ ਰਹਿਣਾ ਜਾਣਦੇ। ਛੇਤੀ ਤਖਤਾਂ 'ਚ ਕਰੂੰ ਕਨਵਰਟ ਨਹੀਂ, ਉਹ ਥੱਲੇ ਜਿਹੜੇ ਵੰਜੇ ਵਾਣਦੇ, ਉਹ ਥੱਲੇ ਜਿਹੜੇ ਵੰਜੇ ਵਾਣਦੇ, ਥੱਲੇ ਜਿਹੜੇ ਵੰਜੇ ਵਾਣਦੇ। ਇੱਕ ਹੋਰ ਲਾਈਨ ਹੀ ਸੁਣੋ। ਕਾਮਯਾਬੀ ਘੁੰਮਦੀ ਆ ਮੇਰੀ ਚੇਨ 'ਚ, ਹਟੂ ਮੈਂ ਬਿਠਾ ਕੇ ਬਿੱਲੋ ਬਾਪੂ ਰੇਂਜ 'ਚ। ਰਿਸ਼ਤੇਦਾਰੀ ਨੂੰ ਦੱਸੂ ਕਿਵੇਂ ਚੱਲੀਦਾ, ਹਜੇ ਲੰਘਦਾ ਪਿਆ ਮੈਂ ਤਾਨਿਆਂ ਦੀ ਪੇਲ 'ਚੋਂ। ਕੱਲਾ ਕੱਲਾ ਨਾਮ ਕਰੂਗਾ, ਅੱਕੇ ਫਿਰਦੇ ਆ ਮੇਰੇ ਨਾਲ ਦੇ, ਜਿਹੜੇ ਲੇਟ ਕਾਮਯਾਬ ਹੋਣ ਨੀ, ਉਹ ਲੇਟ ਤੱਕ ਰਹਿਣਾ ਜਾਣਦੇ। ਛੇਤੀ ਤਖਤਾਂ 'ਚ ਕਰੂੰ ਕਨਵਰਟ ਨਹੀਂ, ਉਹ ਥੱਲੇ ਜਿਹੜੇ ਵੰਜੇ ਵਾਣਦੇ, ਉਹ ਥੱਲੇ ਜਿਹੜੇ ਵੰਜੇ ਵਾਣਦੇ, ਥੱਲੇ ਜਿਹੜੇ ਵੰਜੇ ਵਾਣਦੇ। ਇੱਥੇ ਕਈਆਂ ਨੂੰ ਨੀ ਮਾਣ ਹੋ ਗਿਆ, ਇੱਥੇ ਕਈਆਂ ਨੂੰ ਨੀ ਮਾਣ ਹੋ ਗਿਆ, ਸ਼ਰੀਕ ਥੱਲੇ ਲਾਤੇ ਮਿੱਠੀਏ, ਓ ਪੁੱਤ ਜੱਟ ਦਾ ਜਵਾਨ ਹੋ ਗਿਆ। ਲਵ you ਬਾਈ, ਦਿੱਲਜੀਤ ਦੋਸਾਂਝ ਪੰਜਾਬੀ ਆ ਗਏ ਓਏ।
ਸੋ ਨੌਜਵਾਨਾਂ 'ਚ ਕਰੇਜ਼ ਹੈ ਜਿਹੜਾ ਦੇਖ ਸਕਦੇ ਹੋ। ਹਾਲਾਂਕਿ ਦਿੱਲਜੀਤ ਦੋਸਾਂਝ ਦੇ ਗੁਆਂਢੀ ਨੇ ਜਿਹੜੇ ਆਪਣੀ ਕਲਾ ਦੇ ਨਾਲ ਇਹ ਦਰਸਾ ਰਹੇ ਸੀ, ਇਹ ਦੱਸ ਰਹੇ ਸੀਗੇ ਕਿ ਦਿੱਲਜੀਤ ਦੋਸਾਂਝ ਦੇ ਪਦ ਚਿੰਨ੍ਹ ਤੇ ਚੱਲ ਕੇ ਵੀ ਇਹ ਵੀ ਕੁਝ ਕਰਨਾ ਚਾਹੁੰਦੇ ਨੇ ਔਰ ਸਿੰਗਰ ਬਣਨਾ ਚਾਹੁੰਦੇ ਨੇ। ਸੋ ਲੁਧਿਆਣਾ ਦੇ ਦੁੱਗਰੀ ਫੇਜ਼ 2 ਤੋਂ ਇਹ ਨੌਜਵਾਨ ਅੱਜ ਉਚੇਚੇ ਤੌਰ ਤੇ ਦਿੱਲਜੀਤ ਦੋਸਾਂਝ ਦਾ ਪ੍ਰੋਗਰਾਮ ਦੇਖਣ ਲਈ ਪਹੁੰਚੇ ਨੇ।